ਕਿਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆਂ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆਂ ਮਰਨਮਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਹੈ ਤੇ ਇਹ ਉਹੀ ਖਨੋ ਜਿਹੀ ਮੋਰਚਾ ਹੈ ਜਿੱਥੇ ਸਾਡੀ ਜਰਨੈਲ ਸਰਦਾਰ ਜਗੀਤ ਸਿੰਘ ਡੱਲੇਵਾਲ ਦੇ ਮਰਨਮਰਤ ਦਾ 55ਵਾਂ ਦਿਨ ਹੈ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮਖਤਿਆਰ ਸਿੰਘ ਜੀ ਇਹਨਾਂ ਦੇ ਇਹਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮਖਤਿਆਰ ਸਿੰਘ ਨੂੰ ਕਹਾਂਗਾ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮਖਤਾਰ ਸਿੰਘ ਗੁਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਯੂਨੀਅਨ ਜਿਵੇਂ ਸਾਲ ਲਖਿੰਦਰ ਸਿੰਘ ਦੀ ਔਲਖ ਉਹਨਾਂ ਨੇ ਦੱਸਿਆ ਵਾ ਬਾਕੀ ਆਈ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉਥੇ ਬਟਾਲੇ ਪੈਸੇ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੁੰਝੇ ਦੇ ਵਿੱਚ ਬੈਠੇ ਨੇ ਉਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤੇ ਦਾ ਜਿਹੜਾ ਫਿਰ ਦੇ ਬਲੰਦਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇਪ ਜਗਜੀਤ ਸਿੰਘ ਢੱਲੇਵਾਲ ਦੀ ਮੌਤ ਕਦੋਂ ਹੁੰਦੀ ਆਪਾਂ ਭੋਗਦੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਆਦੇਸ਼ ਆਇਆ ਤੇ 14 ਤਰੀਕ ਨੂੰ 111 ਬੰਦੇ ਮਰਨ ਵਰਤ ਤੇ ਬਹਿਣੇ ਆ ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵੜੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਬਹੁਤ ਬਹੁਤ ਧੰਨਵਾਦ ਭਰਾਵੋ ਇਹ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਹੈ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰੇ ਨੂੰ ਅਪੀਲ ਕਰਦਾ ਵਹਿਰਾ ਘੱਟ ਦਿਓ 익ਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਕਿੰਨਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜ਼ਰੂਰ ਵੀਡੀਓ ਦਿਖਾ ਦੇ ਜਿਹੜੇ ਯੋਧੇ ਡਟੇ ਹੋਏ ਨੇ ਕਿੰਨਾ ਆਪਣੇ ਕੋਲ ਮੇਰੇ ਕਿਹੜੇ ਕੰਦੇ ਮੇਰੇ ਖਾਨ ਗਰੀਬ ਜੀ ਬੜੀ ਹੈ ਆ ਵੀ ਆਪਣੀ ਬੰਦਿਆਂ ਦੀ ਗੱਲ ਕਰ ਮੈਂ ਘਾਉਣ ਲੱਗਿਆ ਮਰੂੰਗਾ ਜੇ ਕੰਦ ਬੋਲਿਆ ਬਾਗਰ ਨਹੀਂ ਸੁਣਾ ਚੱਲ ਗਿਆ ਤੇ ਭਲੇ